ਤੁਸੀਂ ਇਹ ਜਿਹੜਾ ਆਪਣੀ ਆਬਾਦੀ ਕਿੰਨੀ ਕੁ ਇੱਥੇ ਸਿੱਖਾਂ ਦੀ? ਹਾਂਜੀ, 180 ਘਰ ਆ। ਤੇ ਜਦੋਂ ਆਪਾਂ ਗੁਰਦੁਆਰਾ ਸਾਹਿਬ ਬਣਾਇਆ ਵਾ ਤੇ ਆਹ ਜਿਹੜੇ ਇੰਨੇ ਤੁਸੀਂ ਆਹ ਸ਼ੀਸ਼ੇ ਲਾਏ ਕੱਚੇ, ਤੇ ਤੁਹਾਨੂੰ ਨਹੀਂ ਪਤਾ ਵੀ ਇੱਥੇ ਕੋਈ ਆਪਾਂ ਉਹ ਪ੍ਰਬੰਧ ਕਰੀਏ ਵੀ ਇੱਥੇ ਬਾਰੀਆਂ ਜਿਹੜੀਆਂ ਵਾ ਉਹ ਲੋਹੇ ਦੀਆਂ ਹੋਣ, ਤੰਦਰੇ ਹੋਣ, ਲੱਗੇ ਆ ਕਿਤੇ? ਤੇ ਕੋਈ ਵੀ ਅੰਦਰ ਆ ਜਾਊਗਾ। ਫੇਰ ਜਦੋਂ ਪਤਾ ਸੀ ਵੀ ਉਹ ਲਾਗੇ ਬੰਦਾ ਕੋਈ ਡੰਮ ਚਲਾ ਰਿਹਾ ਆਪਣਾ, ਤੇ ਉਹਨੇ ਸ਼ਾਇਦ ਕੋਈ ਕਹਿੰਦੇ ਪਹਿਲਾਂ ਕਿਹਾ ਵੀ।
10 ਦਿਨ ਪਹਿਲਾਂ ਇਹਨਾਂ ਨੂੰ ਵਾਰਨਿੰਗ ਦੇ ਕੇ ਗਿਆ ਉਹ।
ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਗੱਲ ਇਹ?
ਸਾਡੇ ਕੋਲ ਆਏ ਸੀ ਬਾਬਾ ਜੀ, ਸਾਡੇ ਕੋਲ ਆਏ ਸੀ, ਉਹਨਾਂ ਦੇ ਬੱਚੇ ਦੀ ਸ਼ਾਦੀ ਸੀ। ਸਾਡੇ ਕੋਲ ਆਏ ਵੀ ਅਸੀਂ ਮਹਾਰਾਜ ਦਾ ਸਰੂਪ ਸਾਨੂੰ ਚਾਹੀਦਾ। ਅਸੀਂ ਆਖਿਆ ਵੀ ਅਸੀਂ ਨਹੀਂ ਦੇ ਸਕਦੇ, ਜਦੋਂ ਤੱਕ ਤੁਸੀਂ ਮਹਾਰਾਜ ਦੇ ਅੰਗ ਹੋ ਕੇ, ਸਾਹਮਣੇ ਹੋ ਕੇ ਮਾਫੀ ਨਹੀਂ ਮੰਗਦੇ, ਆਪਣਾ ਡੇਰਾ ਬੰਦ ਨਹੀਂ ਕਰਦੇ, ਉਦੋਂ ਤੱਕ ਸਾਨੂੰ ਕੋਈ ਮਹਾਰਾਜ ਦਾ ਸਰੂਪ ਨਹੀਂ ਦਿੱਤਾ ਜਾਏਗਾ। ਇਹ ਗੱਲ ਸਾਡੇ ਨਾਲ ਹੋਈ।
ਚਲੋ, ਇਹ ਗੱਲ ਹੋਈ, ਉਸ ਤੋਂ ਬਾਅਦ ਆਪਾਂ ਕੋਈ ਸਾਵਧਾਨੀ ਕੀਤੀ ਗੁਰਦੁਆਰੇ ਦੀ? ਆਪਾਂ ਆਰਾਮ ਦੇ ਨਾਲ ਘਰਾਂ ਜਾ ਕੇ ਸੌਂਦੇ ਆ।
ਇੱਥੇ ਸੇਵਾਦਾਰ ਵੀ ਆ ਬਾਬਾ ਜੀ ਰੱਖੇ ਆ ਤੇ ਬਾਬਾ ਜੀ ਵੀ ਨਾਲ ਸੌਂਦੇ ਨੇ। ਤੇ
ਕਿੰਨੇ ਪੈਸੇ ਲਾਏ ਬਿਲਡਿੰਗ ਤੇ ਗੁਰਦੁਆਰੇ ਦੇ ਤੇ? 5.5 ਕਰੋੜ ਲਾ ਸਕਦੇ ਆਪਾਂ ਤੇ 30,000 ਦੇ ਤਿੰਨ ਸੇਵਾਦਾਰ ਨਹੀਂ ਰੱਖ ਸਕਦੇ। ਆ ਇੰਨਾ ਤੁਸੀਂ ਦਿਖਾਵਾ ਕੀਤਾ ਉਦਾਂ। ਗੁਰਦੁਆਰਾ ਭਾਵੇਂ ਸਾਦਾ ਹੀ ਹੋਵੇ, ਕੋਈ ਪ੍ਰਬੰਧ ਤੇ ਕਰੋ। ਇਹ ਜਿਹੜੀ ਕਮੇਟੀ ਆ, ਇਹ ਅਕਾਲ ਤਖਤ ਸਾਹਿਬ ਵੀ ਸੱਦਾਂਗੇ, ਪਰ ਇਹ ਤਾਂ ਉਮਰ ਤੁਹਾਡੇ ਚੋਂ ਨਾ ਕੋਈ ਗੁਰਦੁਆਰੇ ਦਾ ਮੈਂਬਰ ਬਣ ਸਕਦਾ, ਨਾ ਪ੍ਰਧਾਨ ਬਣ ਸਕਦਾ। ਤੁਸੀਂ ਜੋੜਿਆਂ ਦੀ ਸੇਵਾ ਕਰੋ ਤਾਂ ਉਮਰ ਇੱਥੇ, ਜਿੰਨਾ ਚਿਰ ਵੀ ਜੋ ਆਉਂਦੇ ਆਪਾਂ। ਪਰ ਤੁਹਾਡੇ ਚੋਂ ਇੱਕ ਬੰਦਾ ਯੋਗ ਨਹੀਂ ਹੈਗਾ ਵੀ ਉਹ ਗੁਰਦੁਆਰੇ ਦੀ ਮੈਨੇਜਮੈਂਟ ਸੰਭਾਲੇ। ਸ਼ਰਮ ਵਾਲੀ ਗੱਲ ਆ ਵੀ ਉਹ ਬੰਦਾ ਸ਼ਰੇਆਮ ਆਇਆ ਵਾ ਔਰ ਸਿੱਧਾ ਹੀ ਆਣ ਕੇ ਅੰਦਰ ਵੜ ਗਿਆ ਉਹ। ਘੱਟੋ ਘੱਟ ਏਡਾ ਤੁਹਾਡਾ ਗੁਰਦੁਆਰਾ ਵਾ, ਤੁਹਾਡੇ ਨੇੜੇ ਉਹ ਰਹਿੰਦਾ ਵਾ, ਦੋ ਤਿੰਨ ਬੰਦੇ ਤੁਸੀਂ ਇੱਥੇ ਪਹਿਰੇਦਾਰ ਲਾਓ। ਪਹਿਰੇਦਾਰੀ ਤੇ ਆਪਾਂ ਹੀ ਕਰਨੀ ਆ ਨਾ। ਔਰ ਸਿੱਖਾਂ ਦੇ ਵਾਸਤੇ ਵੀ ਇਹ ਨਮੋਸ਼ੀ ਵਾਲੀ ਗੱਲ ਆ, ਰੋਜ਼ 10-20 ਸ਼ਿਕਾਇਤਾਂ ਇਹ ਆਉਂਦੀਆਂ ਵਾ, ਪ੍ਰਧਾਨ ਸੈਕਟਰੀ ਲੜ ਪਏ ਆ, ਸਾਡੇ ਕੋਲ ਪ੍ਰਬੰਧ ਰਵੇ, ਦੂਜਾ ਕਬਜ਼ਾ ਕਰ ਗਿਆ, ਅਸੀਂ ਕਰਨਾ, ਜਿਹੜਾ ਕਬਜ਼ਾ ਕਰਕੇ ਬੈਠਾ ਮੈਂ ਨਹੀਂ ਛੱਡਣਾ। ਪਰ ਸੇਵਾ ਕਰਨ ਦੇ ਲਈ ਇੱਕ ਤਿਆਰ ਨਹੀਂ। ਗੁਰਦੁਆਰਿਆਂ ਦੇ ਵਿੱਚ ਪਹਿਰੇਦਾਰੀ ਕਰਨੀ ਸਾਡਾ ਕੰਮ ਆ।
ਪ੍ਰਬੰਧਕਾਂ ਨੇ ਪਹਿਰੇਦਾਰ ਲਾਉਣੇ, ਪਰ ਸ਼ਰਮ ਵਾਲੀ ਗੱਲ ਆ ਵੀ ਇਹਨਾਂ ਨੇ ਪਹਿਰੇਦਾਰ ਨਹੀਂ ਲਾਇਆ ਤੇ ਉਹ ਜਿਹੜਾ ਦੁਸ਼ਟ ਬੰਦਾ ਉਹ ਇੱਥੇ ਏਡੀ ਵੱਡੀ ਗੱਲ ਕਰ ਗਿਆ। ਇੱਕ ਤੇ ਮੈਂ ਇਹਨਾਂ ਦੀ ਡਿਊਟੀ ਲਾਉਣਾ ਤੇ ਇੱਥੋਂ ਦੇ ਨੌਜਵਾਨ ਸਾਥ ਦੇਣ ਵੀ ਸਾਰੇ ਇਲਾਕੇ ਦੇ ਗੁਰਦੁਆਰੇ ਚੈੱਕ ਕਰਨੇ ਆ, ਪਹਿਰੇਦਾਰੀ ਚੈੱਕ ਕਰਨੀ ਆ। ਆਪਾਂ ਇੱਥੇ ਨੌਜਵਾਨ ਬਹੁਤ ਬੈਠੇ ਆ, ਤੁਸੀਂ ਇਹਨਾਂ ਦਾ ਸਾਥ ਦਿਓ। ਸਾਰੇ ਗੁਰਦੁਆਰੇ ਆਪਾਂ ਚੈੱਕ ਕਰਨੇ, ਪਹਿਰੇਦਾਰੀ ਉੱਥੇ ਹੈਗੀ ਆ ਕਿ ਨਹੀਂ ਹੈਗੀ, ਇਹ ਆਪਾਂ ਇਨਸ਼ੋਰ ਕਰਨਾ।
ਜਥੇਦਾਰ ਸਾਹਿਬ, ਇੱਕ ਹੋਰ ਗੱਲ ਹੈ, ਅਸੀਂ ਇੱਥੇ ਡੀਜੀਪੀਸੀ ਦੇ ਚੁਣੇ ਹੋਏ ਮੈਂਬਰ ਹਾਂ, ਲੇਕਿਨ ਕਿਸੇ ਵੀ ਗੁਰੂ ਘਰ ਦੇ ਵਿੱਚ ਜਿਹੜਾ ਵੜਨ ਨਹੀਂ ਦਿੰਦੇ। ਬਾੜੀਆਂ ਗੁਰਦੁਆਰਾ ਸਾਹਿਬ ਜਿਹੜਾ ਮੇਨ ਡੀਜੀਪੀਸੀ ਦਾ ਹੈੱਡਕੁਆਰਟਰ ਹੈ, ਉੱਥੇ ਹਾਈ ਕੋਰਟ ਦਾ ਆਰਡਰ ਵੀ ਹੋਇਆ ਕਿ ਡੀਜੀਪੀਸੀ ਦੇ ਹਵਾਲੇ ਕੀਤਾ ਜਾਏ ਗੁਰਦੁਆਰਾ, ਲੇਕਿਨ ਉੱਥੇ ਕਾਬਜ਼ ਹੋ ਕੇ ਬੈਠੇ ਆ।
ਤੁਸੀਂ ਸਾਰੀਆਂ ਸ਼ਿਕਾਇਤਾਂ ਅਕਾਲ ਤਖਤ ਲਿਆਓ, ਮੈਂ ਆਪੇ ਨਿਬੇੜਦਾ, ਇਹ ਇਹਨਾਂ ਦਾ ਕੰਮ ਨਹੀਂ। ਬਾਈ, ਰੌਲਾ ਨਹੀਂ ਪਾਉਣਾ। ਵੇਖੋ, ਮੇਰੀ ਗੱਲ ਸੁਣੋ ਮਹਾਰਾਜ।
ਜਥੇਦਾਰ ਸਾਹਿਬ, ਡੀਆਈਜੀ ਸਾਹਿਬ, ਡੀਸੀ ਮੈਡਮ, ਐਸਐਸਪੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਡੀਆਈਜੀ ਨਾਲ ਪਹਿਲਾਂ ਗੱਲ ਕਰ ਲਈ, ਡੀਸੀ ਮੈਡਮ ਆਏ ਆ, ਐਸਐਸਪੀ ਆਏ ਆ। ਇੱਕ ਤੇ ਵੇਖੋ ਤਿੰਨ ਬੰਦੇ ਆ, ਦੋ ਮੋਨੇ ਆ, ਇੱਕ ਤੁਸੀਂ ਫੜ ਲਿਆ। ਪੰਥ ਇਹ ਚਾਹੁੰਦਾ ਵੀ 24 ਘੰਟਿਆਂ ਦੇ ਵਿੱਚ ਉਹ ਦੋ ਬੰਦੇ ਵੀ ਫੜੇ ਜਾਣ, ਜਿੱਥੇ ਕਿਤੇ ਮਰਜ਼ੀ, ਭਾਵੇਂ ਪਤਾਲ ਚੋਂ ਕੱਢੋ, ਤੁਸੀਂ ਕੱਢ ਸਕਦੇ ਨਾ, ਮੈਨੂੰ ਪਤਾ। ਦੂਜੀ ਗੱਲ, ਇਹ ਦੁਸ਼ਟ ਦਾ ਲਾਗੇ ਘਰ ਆ, ਉਹ ਘਰ ਦੀ ਸਾਡੇ ਲਈ ਕੋਈ ਅਹਿਮੀਅਤ ਨਹੀਂ, ਉਹ ਥੇਹ ਆ। ਮਾੜਾ ਮੋਟਾ ਉਹਦਾ ਜੋ ਵੀ ਹੋਇਆ, ਕਿਸੇ ਸਾਡੇ ਬੰਦੇ ਤੇ ਕੋਈ ਕਾਰਵਾਈ, ਕੋਈ ਪਰਚਾ, ਕੋਈ ਬਦਲੇ ਦੀ ਗੱਲ ਇਹ ਨਹੀਂ ਹੋਣੀ ਚਾਹੀਦੀ। ਪ੍ਰਸ਼ਾਸਨ ਦਾ ਕੰਮ ਆ ਵੀ ਜਿਹਨੇ ਇਹ ਕੰਮ ਕੀਤਾ, ਉਹਦੇ ਪਿੱਛੇ ਕੌਣ ਆ, ਨਾਲ ਕੌਣ ਆ, ਇਹ ਕਿੱਦਾਂ ਉਹਨੇ ਸਾਰੀ ਬਣਾਈ, ਇਹਦੀ ਜਾਂਚ ਕਰਕੇ ਤੇ ਜੋ ਕਾਨੂੰਨ, ਤੁਸੀਂ ਤੇ ਕਾਨੂੰਨ ਮੁਤਾਬਕ ਹੀ ਕਰਨਾ, ਮੈਨੂੰ ਵੀ ਪਤਾ, ਉਹ ਇਨਸ਼ੋਰ ਕਰੋ। ਬਾਕੀ ਸੰਗਤ ਆ ਜਿਹੜੀ, ਵੇਖੋ ਆਪਾਂ ਪ੍ਰਸ਼ਾਸਨ ਨੂੰ ਵੀ ਕੀ ਕਵਾਂਗੇ, ਗੁਰਦੁਆਰਿਆਂ ਦੀ ਰਾਖੀ ਅਸੀਂ ਤੈਅ ਕਰਨੀ ਆ, ਪੰਥ ਨੇ ਤੈਅ ਕਰਨੀ ਆ, ਪਹਿਰੇਦਾਰੀ ਕਮੇਟੀਆਂ। ਆਪਾਂ ਸਾਰੇ ਆਪੋ ਆਪਣੇ ਇਲਾਕਿਆਂ ਦੇ ਗੁਰਦੁਆਰੇ ਵੇਖੀਏ ਤੇ ਗੁਰਦੁਆਰਿਆਂ ਦੇ ਵਿੱਚ ਪਹਿਰੇਦਾਰੀ ਦੇ ਪ੍ਰਬੰਧ ਕਰਵਾਈਏ। ਜਿੱਥੇ ਪਹਿਰੇਦਾਰੀ ਦਾ ਪ੍ਰਬੰਧ ਨਹੀਂ ਆ, 10 ਦਿਨਾਂ ਦੇ ਵਿੱਚ ਵਿੱਚ ਅਸੀਂ ਪੂਰੀ ਉਹਦੀ ਤਫਤੀਸ਼ ਕਰਾ ਕੇ ਫਿਰ ਉੱਥੋਂ ਸਰੂਪ ਨੇੜੇ ਲੈ ਜਾਵਾਂਗੇ। ਜੇ ਪ੍ਰਬੰਧ ਨਹੀਂ ਕਰ ਸਕਦੇ ਤੇ ਮਹਾਰਾਜ ਦਾ ਸਰੂਪ ਰੱਖਣ ਦਾ ਕੋਈ ਹੱਕ ਨਹੀਂ, ਫਿਰ ਨੇੜੇ ਹੋਰ ਕਿਤੇ ਗੁਰਦੁਆਰੇ ਚੱਲ ਜੇ। ਹੁਣ ਆਪਾਂ ਪਾਠ ਕਰਨਾ ਵਾ ਤੇ ਮਹਾਰਾਜ ਦੇ ਸਰੂਪ ਗੋਇੰਦਵਾਲ ਸਾਹਿਬ ਭੇਜਣੇ ਆ। ਮੈਂ ਅਪੀਲ ਕਰੂੰਗਾ ਵੀ ਆਪਾਂ ਸ਼ਾਂਤੀ ਬਣਾਈ ਰੱਖਣੀ ਆ, ਆਪਾਂ ਸਿਆਣੇ ਵੀ ਬਣਨਾ, ਆਪਾਂ ਇਹ ਤੈਅ ਕਰਾਈਏ ਵੀ ਅੱਗੇ ਤੋਂ ਐਵੇਂ ਨਾ ਹੋਵੇ, ਆਪਣੀ ਜ਼ਿੰਮੇਵਾਰੀ ਲਈਏ ਆਪਾਂ। ਬਾਕੀ ਦੇਖੋ, ਫੇਰ ਉਹੀ ਗੱਲ, ਦੱਦੈ ਦੋਸ਼ ਨਾ ਦਿਓ ਕਿਸੈ। ਗੁਰੂ ਕਿਰਪਾ ਕਰੇ, ਇਹੋ ਜਿਹੀ ਮੰਦਭਾਗੀ ਘਟਨਾ ਦੁਬਾਰਾ ਕਦੀ ਫੇਰ ਨਾ ਵਰਤੇ। ਮੈਂ ਦੁਨੀਆ ਭਰ ਦੀਆਂ ਗੁਰਦੁਆਰਾ ਕਮੇਟੀਆਂ ਨੂੰ ਫੇਰ ਅਪੀਲ ਕਰਦਾ, ਬੜੇ ਮਸਲੇ ਆਉਂਦੇ ਆ, ਕੋਈ ਕਿਸੇ ਦੇ ਆਉਣ ਤੇ ਗੁਰਦੁਆਰੇ ਪਾਬੰਦੀ ਲਾ ਰਿਹਾ ਵਿਦੇਸ਼ਾਂ 'ਚ, ਕੋਈ ਪ੍ਰਧਾਨਗੀ ਤੇ ਬਹਿ ਜਾਂਦਾ ਤੇ ਉਹ ਬਾਅਦ 'ਚ ਛੱਡਦਾ ਨਹੀਂ, ਨਾ ਚੋਣ ਹੁੰਦੀ ਆ। ਕੋਈ ਕਹਿੰਦਾ ਮੈਂ ਵਾਂ, ਕੋਈ ਕਹਿੰਦਾ ਮੈਂ ਵਾਂ। ਇਹ ਗੱਲਾਂ ਛੱਡੀਏ, ਗੁਰੂ ਘਰ ਦੇ ਸੇਵਾਦਾਰ ਬਣੀਏ ਤੇ ਗੁਰੂ ਗ੍ਰੰਥ ਸਾਹਿਬ ਦੀ ਪਹਿਰੇਦਾਰੀ ਪੰਥ ਕਰੇ। ਹਰ ਗੁਰਦੁਆਰੇ 'ਚ ਪਹਿਰੇਦਾਰੀ ਦਾ ਪ੍ਰਬੰਧ ਹੋਵੇ। ਜਿੱਥੇ ਪਹਿਰੇਦਾਰੀ ਦਾ ਪ੍ਰਬੰਧ ਨਹੀਂ ਹੋਵੇਗਾ, ਉਥੋਂ ਫਿਰ ਸਾਨੂੰ ਜਿਹੜੇ ਗੁਰੂ ਸਾਹਿਬ ਦੇ ਸਰੂਪ ਆ, ਉਹ ਨੇੜੇ ਵੱਡੇ ਗੁਰਦੁਆਰਾ ਸਾਹਿਬ ਵਿਖੇ ਭੇਜਣੇ ਪੈਣਗੇ। ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝੀਏ। ਮੈਂ ਗੁਰੂ ਕੋਲੋਂ ਮਾਫੀ ਮੰਗਦਾ, ਪਾਤਸ਼ਾਹ, ਅਸੀਂ ਸਾਡੇ ਹੁੰਦਿਆਂ ਤੇਰੇ ਪਾਵਨ ਸਰੂਪਾਂ ਦੀ ਇਹ ਬੇਅਦਬੀ ਹੋਈ, ਸਹਿਣਯੋਗ ਨਹੀਂ ਆ, ਪਰ ਤੂੰ ਪੰਥ ਨੂੰ ਸੁਮੱਤ ਬਖਸ਼। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਲਈ, ਅਦਬ ਲਈ ਮਿਲ ਜੁਲ ਕੇ ਚੱਲੀਏ ਔਰ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਹੀ ਨਾ ਕੱਲਾ ਟੇਕੀਏ, ਮੱਥਾ ਟੇਕਦਿਆਂ ਨਾਲ ਹੀ ਗੁਰੂ ਨੂੰ ਸਰਵਉੱਚ ਮੰਨਦਿਆਂ ਹਰ ਗੁਰਦੁਆਰੇ ਦੇ ਵਿੱਚ ਆਪਾਂ ਚੰਗੇ ਪ੍ਰਬੰਧ ਕਰੀਏ। ਆਪਾਂ ਪਾਠ ਕਰਨਾ ਵਾ ਤੇ ਮਹਾਰਾਜ ਦੇ ਸਰੂਪ ਜਾਣੇ ਆ। ਜਿੰਨਾ ਚਿਰ ਤੱਕ ਇੱਥੇ ਪ੍ਰੋਪਰ ਪ੍ਰਬੰਧ ਨਹੀਂ ਹੁੰਦੇ, ਇੱਥੇ ਸਰੂਪ ਨਹੀਂ ਆਉਣਾ। ਇਹ ਸਾਰੀ ਕਮੇਟੀ ਜਿਹੜੀ ਤਾ ਉਮਰ ਨਾ ਇਹ ਤੇ ਨਾ ਇਹਨਾਂ ਦਾ ਕੋਈ ਘਰ ਚੋਂ ਮੈਂਬਰ ਕਦੀ ਨਹੀਂ ਬਣ ਸਕਦਾ। ਮੈਂਬਰ ਅੰਮ੍ਰਿਤਧਾਰੀ ਪਹਿਲਾਂ ਹੀ ਸ਼ਰਤ ਆ। ਬਾਕੀ ਆਪਾਂ ਫੇਰ ਬਹਿ ਜਾਵਾਂਗੇ, ਪਰ ਮੈਂ ਸਾਰਿਆਂ ਨੂੰ ਇਹ ਵੀ ਕਹਿ ਕੇ ਜਾਣਾ ਵੀ ਆਪਾਂ ਸੰਜਮ 'ਚ ਰਹਿਣਾ, ਜ਼ਾਬਤੇ 'ਚ ਰਹਿਣਾ, ਗੁਰੂ ਦੀ ਬਾਣੀ ਨਾਲ ਜੁੜਨਾ ਤੇ ਇੱਕ ਮੁੱਠ ਆਪਾਂ ਰਹਿਣਾ ਹੈ। ਕੋਈ ਹੋਰ ਬੰਦਾ ਇਸ ਘਰ ਦੇ ਵਿੱਚ ਅਸੀਂ ਨਹੀਂ ਵਸਣ ਦੇਣਾ, ਇਹ ਇਦਾਂ ਹੀ ਰਹੂਗਾ। ਮੈਨੂੰ ਪਤਾ ਉੱਥੇ ਸਾਡੇ ਰੋਪੜ ਦੇ ਲਾਗੇ ਪਨਿਹਾਰੇ ਵਾਲੇ ਸਾਧ ਦੇ ਚੇਲਿਆਂ ਨੇ ਬੇਅਦਬੀ ਕੀਤੀ, ਉਹਦਾ ਘਰ ਅੱਜ ਵੀ ਥੇਹ ਬਣਿਆ। ਇਹ ਥੇਹ ਹੀ ਰਹੂਗਾ, ਤੁਸੀਂ ਤੈਅ ਕਰਾਉਣਾ। ਪਰ ਸਾਡੇ ਕਿਸੇ ਵੀ ਨੌਜਵਾਨ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ। ਤੁਸੀਂ ਦੋਸ਼ੀ ਫੜੋ, ਤੁਸੀਂ ਆਪਣੇ ਕਾਨੂੰਨ ਦੇ ਮੁਤਾਬਕ ਜਿਹੜੀ ਵੀ ਸਖਤ ਤੋਂ ਸਖਤ ਕਾਰਵਾਈ ਕਰਨੀ ਆ ਕਰੋ, ਪਰ 24 ਘੰਟਿਆਂ 'ਚ ਜਿਹੜੇ ਦੋ ਬੰਦੇ ਉਹ ਲੱਭ ਕੇ ਲਿਆਓ, ਕਿਉਂਕਿ ਵੇਖੋ ਸੰਗਤ ਕਿੰਨੀ ਆ ਤੇ ਪੂਰੇ ਪੰਥ ਦਾ ਪ੍ਰੈਸ਼ਰ ਆ।
ਪਿਛਲੇ ਲੰਮੇ ਸਮੇਂ ਤੋਂ ਇਹੋ ਜਿਹੀ ਮੰਦਭਾਗੀ ਘਟਨਾ ਜਿੱਦਾਂ ਇੱਥੇ ਵਾਪਰੀ, ਕਿਤੇ ਨਹੀਂ ਵਾਪਰੀ। ਪ੍ਰਬੰਧਕ ਸਾਰੇ ਸਸਪੈਂਡ ਆ। ਕੋਈ ਪ੍ਰਬੰਧਕ ਗੁਰਦੁਆਰੇ ਦਾ ਕਦੀ ਤਾਂ ਉਮਰ ਮੈਂਬਰ ਨਹੀਂ ਬਣ ਸਕਦਾ, ਨਾ ਇਹਨਾਂ ਦੇ ਪਰਿਵਾਰ ਚੋਂ ਕੋਈ ਬਣ ਸਕਦਾ। ਪ੍ਰਬੰਧਕ ਕਮੇਟੀ ਇਲਾਕੇ ਦੀ ਸੰਗਤ ਆਪ ਤੈਅ ਕਰੇ, 31 ਮੈਂਬਰੀ ਬਣਾਓ ਤੇ ਹਰ ਪ੍ਰਬੰਧਕ ਚੋਂ ਇੱਕ ਬੰਦਾ ਰਾਤ ਨੂੰ, ਮਹੀਨੇ ਬਾਅਦ ਉਹਦੀ ਡਿਊਟੀ ਹੋਣੀ, ਰਾਤ ਨੂੰ ਇੱਥੇ ਪਹਿਰੇਦਾਰੀ ਨਾਲ ਕਰੂਗਾ, ਦੋ ਬੰਦੇ ਹੋਰ ਰੱਖੋ। ਜੇ ਕੋਈ ਆਉਂਦਾ ਵਾ ਇੱਥੇ ਗਲਤ ਕੰਮ ਕਰਨ, ਉਹਨੂੰ ਨਾਲ ਦੀ ਨਾਲ ਹੀ ਜੋ ਕਰਨਾ ਚਾਹੀਦਾ ਕਰੋ, ਪਰ ਆਪਾਂ ਬਾਅਦ ਵਿੱਚ ਨਾ ਰੋਈਏ। ਪਹਿਰੇਦਾਰੀ ਆਪਾਂ ਲਾਜ਼ਮੀ ਕਰੀਏ। ਅਸੀਂ ਕੀ ਦੋਸ਼ ਦਈਏ? ਆਹ ਕੱਚ ਦੇ ਸ਼ੀਸ਼ੇ ਲਾਏ ਹੋਏ ਇਹਨਾਂ ਨੇ, ਜਿੱਦਾਂ ਕੋਈ ਮਰਜ਼ੀ ਅੰਦਰ ਵੜ ਜੇ। ਤੋ ਅਫਸਰ ਵੀ ਇੱਥੇ ਆਏ ਆ, ਸ਼ਿਵ ਕੁਮਾਰ। ਇੱਕ ਤੇ ਸਾਡੇ ਕਿਸੇ ਨੌਜਵਾਨ ਤੇ ਜੇ ਕੋਈ ਪਰਚਾ, ਜੇ ਕੋਈ ਕਾਰਵਾਈ ਹੋਈ ਤੇ ਆਪਾਂ ਫੇਰ ਇੱਥੇ ਆਵਾਂਗੇ ਤੇ ਪੰਥ ਮੋਰਚਾ ਲਾਊਗਾ। ਬਾਕੀ ਦੋਸ਼ੀਆਂ ਨੂੰ ਫੜੋ, ਇਹਦੇ ਘਰ ਦੇ ਵਿੱਚ ਕੋਈ ਵਸਣਾ ਨਹੀਂ ਚਾਹੀਦਾ। ਬਹੁਤ ਹੀ ਦੁਖਦਾਈ ਤੇ ਮੰਦਭਾਗੀ ਘਟਨਾ ਵਾਪਰੀ ਆ। ਮੈਂ ਤੁਹਾਡੇ ਸਾਰਿਆਂ ਦੇ ਦੁੱਖ 'ਚ ਦਿਲੋਂ ਸ਼ਰੀਕ ਆ। ਗੁਰੂ ਗ੍ਰੰਥ ਸਾਹਿਬ ਸਾਡਾ ਹੀ ਗੁਰੂ ਨਹੀਂ, ਇਹਨਾਂ ਦਾ ਵੀ ਗੁਰੂ ਆ। ਗੁਰੂ ਗ੍ਰੰਥ ਸਾਹਿਬ ਨੂੰ ਸਾਰੇ ਸਜਦਾ ਕਰਦੇ, ਉਹ 'ਚ ਗੁਰੂਆਂ ਦੀ ਬਾਣੀ, ਭਗਤਾਂ ਦੀ ਬਾਣੀ, ਭੱਟਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ। ਗੁਰੂ ਗ੍ਰੰਥ ਸਾਹਿਬ ਹੋਕਾ ਦਿੰਦਾ ਵਾ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਲੋਗਾ ਭਰਮ ਨਾ ਭੂਲੋ ਭਾਈ।